ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕੁਝ ਨਾ ਚਾਹੁੰਦਾ ਹੋਇਆ ਵੀ ਬੋਲਣ ਵਾਸਤੇ ਮਜਬੂਰ ਹੋ ਗਿਆ ਮੇਰੇ ਜਦੋਂ ਵੀ ਕਿਸੇ ਨੇ ਫੋਨ ਕੀਤਾ ਮੈਂ ਉਹਨੂੰ ਹਮੇਸ਼ਾ ਸਤਕਾਰ ਹੀ ਦਿੱਤਾ ਵੀਰ ਜੀ ਕਹਿ ਕੇ ਜੇ ਕੋਈ ਅਮਰਤਾਰੀ ਹੈ ਤੇ ਉਹਨੂੰ ਪਾਤਸ਼ਾਹ ਕਹਿ ਕੇ ਉਹਨੂੰ ਸਤਕਾਰ ਦਿੱਤਾ ਠੀਕ ਹੈ ਤੇ ਕਈ ਵਾਰ ਇਹ ਸਤਕਾਰ ਜਿਹੜਾ ਹਜਵ ਨਹੀਂ ਹੋਇਆ ਲੋਕਾਂ ਨੂੰ ਬਾਕੀ ਬਹੁਤ ਸਾਰੇ ਲੋਕਾਂ ਨੂੰ ਹਜਮ ਹੁੰਦਾ ਲੇਕਿਨ ਕੁਝ ਇਦਾਂ ਦੀਆਂ ਭੇਡਾਵਾਂ ਵੀ ਜਿਨ੍ਹਾਂ ਨੂੰ ਆਤ ਪਹਿ ਚੁੱਕੀ ਕੁੱਤੇ ਖਾਣੇ ਕਰਾਉਂਦੀ ਮੈਂ ਲਾਈਵ ਨਹੀਂ ਹੋਣਾ ਚਾਹੁੰਦਾ ਬਸ ਇਹ ਮੇਰੀ ਮਜਬੂਰੀ ਬਣ ਗਈ ਹੈ ਮੈਨੂੰ ਇੱਕ ਦੋ ਦਿਨ ਪਹਿਲਾਂ ਅਮਰਪਾਲ ਦੀਆਂ ਭੇਡਾਂ ਦਾ ਫੋਨ ਆਇਆ ਜਿਹੜੇ ਕਿ ਕਹਿੰਦੇ ਵੀ ਅਸੀਂ ਪੰਜਾਬ ਦੇ ਡਾਇਰੈਕਟਰ ਬੋਲਦੇ ਆ ਤੇ ਖਾਲਿਸਤਾਨ ਜਿਹੜੀ ਆ ਉਹ ਸਾਡੀ ਜਥੇਬੰਦੀ ਆ ਖਾਲਸਤਾਨੀ ਜਥੇਬੰਦੀ ਤੋਂ ਅਸੀਂ ਬੋਲਦੇ ਆ ਅਸੀਂ ਹਿੰਦੁਸਤਾਨ ਨੂੰ ਦੋ ਫਾੜ ਕਰਕੇ ਤੇ ਹੀ ਖਾਲਸਤਾਨ ਬਣਾਉਣਾ ਠੀਕ ਹੈ ਜੀ ਮੈਂ ਕਿਹਾ ਭਰਾਓ ਬਣਾ ਲਓ ਹੁਣ ਜੇ ਬਾਹਰ ਬੈਠੇ ਥੋੜਾ ਖਾਲਸਤਾਨ ਬਣਾ ਪੰਜਾਬ ਆ ਉਹ ਪੰਜਾਬ ਆ ਕੇ ਖਾਲਸਤਾਨ ਬਣਾਣਾ ਨਾ ਆਪਣਾ ਟੱਬਰ ਲਾਇਕ ਤੁਸੀਂ ਬਾਹਰਲੇ ਦੇਸ਼ਾਂ 'ਚ ਪੈ ਜਾਓਗੇ ਜਾ ਕੇ ਖਾਲਸਤਾਨ ਬਾਹਰ ਪੀਠੇ ਬਣਾਓਗੇ ਖਾਲਸਤਾਨ ਬਣਾਉਣਾ ਤੇ ਪੰਜਾਬ ਚ ਆਓ ਉਹਨਾਂ ਮੈਨੂੰ ਕਿਹਾ ਕਿ ਅਮਰਤਪਾਲ ਦੇ ਤੂੰ ਉੱਤੇ ਐਫ ਆਈ ਆਰ ਕਰਾਈ ਆ ਤੇ ਉਹਦੇ ਤੇ ਤੂੰ ਗਵਾਹੀਆਂ ਦੇ ਰਿਹਾ ਮੈਂ ਕਿਹਾ ਬਾਈ ਵੇਖ ਹਾਲੇ ਤੱਕ ਤੇ ਮੈਂ ਕੋਈ ਇਦਾਂ ਦਾ ਕੰਮ ਨਹੀਂ ਕੀਤਾ ਨਾ ਤੇ ਮੈਂ ਉਹਦੇ ਵਿੱਚ ਕੋਈ ਗਵਾਹੀ ਦਿੱਤੀ ਨਾ ਕੋਈ ਐਫ ਆਈ ਆਰ ਕਰਾਈ ਹੈ ਠੀਕ ਹੈ ਕਹਿੰਦੇ ਤੇਰਾ ਲਿਸਟ 'ਚ ਨਾ ਆ ਰਿਹਾ ਤੁਗਦਾਰ ਮੈਂ ਕਿਹਾ ਠੀਕ ਹੈ ਜੀ 7 ਵਜੇ ਨਾ ਮੈਂ ਕਿਹਾ ਸਾਫਤ ਕਰੋ ਅਸਲ ਵਿੱਚ ਇਹਨਾਂ ਹਰਾਮ ਦੇ ਬੱਚਿਆਂ ਨੂੰ ਇਹ ਨਹੀਂ ਪਤਾ ਪਿੱਕ ਕੰਜਰ ਦਿਓ ਜੇ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ ਤੇ ਇਹਦਾ ਮਤਲਬ ਇਹ ਨਹੀਂ ਸਾਡਾ ਮੂੰਹ ਨਹੀਂ ਚੱਲਦਾ ਜਾਂ ਸਾਡੇ ਹੱਥ ਨਹੀਂ ਚੱਲਦੇ ਠੀਕ ਹੈ ਇਹ ਵੀ ਸਾਨੂੰ ਪਤਾ ਤੁਸੀਂ ਸਰਕਾਰੀ ਟਾਊਟਾ ਸਰਕਾਰੀ ਕੁੱਤੇ ਆ ਐਵੇਂ ਤੁਹਾਨੂੰ ਉਥੋਂ ਲਿਸਟਾ ਨਹੀਂ ਮਿਲਦੀਆਂ ਜਿਹੜੇ ਸਰਕਾਰੀ ਕੁੱਤੇ ਹੁੰਦੇ ਨੇ ਨਾ ਉਹਨਾਂ ਨੂੰ ਪਤਾ ਹੁੰਦਾ ਜਿਹੜੇ ਟਾਟ ਹੁੰਦੇ ਜਿਹਨਾਂ ਟਟ ਟੁਕੜੇ ਖਾਣ ਦੀ ਆਦਤ ਹੁੰਦੀ ਆ ਜਿਨ੍ਹਾਂ ਦੇ ਲੋਕਾਂ ਦੇ ਮਾਵਾ ਪੁੱਤ ਲੋਕਾਂ ਦੇ ਜਿਹੜੇ ਮਾਵਾ ਤੇ ਪੁੱਤ ਮਰਾਉਣੇ ਹੁੰਦੇ ਨੇ ਜਿਨ੍ਹਾਂ ਨੇ ਜਿਹੜੇ ਸੂਈਏ ਬਣ ਕੇ ਰਹਿੰਦੇ ਆ ਟਾਟ ਉਹ ਤੁਸੀਂ ਜੇ ਆਪਣੇ ਅੰਦਰ ਝਾਤੀ ਮਾਰ ਕੇ ਵੇਖ ਲਿਓ ਕਿਹੜੇ ਆ ਹੁਣ ਇੱਕ ਚਵਲ ਦਾ ਮੈਨੂੰ ਫੋਨ ਆਇਆ ਕਹਿੰਦਾ ਮੈਂ ਪੰਜਾਬ ਦਾ ਡਾਇਰੈਕਟਰ ਬਸੰਤ ਸਿੰਘ ਉਹਨੇ ਨਾਂ ਦੱਸਿਆ ਤੇ ਉਹਦਾ ਨਾਂ ਮੇਰੇ ਸੱਜਰੇ ਸਾਲੇ ਦਾ ਨਾਂ ਜੋਰਾ ਤੇ ਦੂਜਾ ਨਾਂ ਮਨਜਿੰਦਰ ਸਿੰਘ ਆਇਆ ਤੇ ਉਹ ਚਵਲ ਮੈਂ ਸਤਕਾਰ ਦਿੱਤਾ ਤੇ ਉਹ ਉੱਥੇ ਜਾ ਕੇ ਟਿਕਟੋਕ ਤੇ ਬਹਿ ਕੇ ਮੇਰਾ ਸਾਲਾ ਚਵਲਾ ਮਾਰਨ ਧਿਆ ਕਹਿੰਦਾ ਜੀ ਇਹ ਜਦੋਂ ਮੈਂ ਫੋਨ ਲਾਇਆ ਤੇ ਉਹ ਗਾੜੀਆਂ ਪਾਛੋ ਪਾਛ ਉਹ ਕੰਜਰ ਦਿਓ ਬਿਓ ਅਸੀਂ ਹਰ ਕਿਸੇ ਗੁਰਸਿੱਖ ਦਾ ਸਤਕਾਰ ਇਦਾਂ ਹੀ ਕਰਦੇ ਆ ਗਾਲਾਂ ਸਿਰਫ ਹੀ ਉਹਨਾਂ ਨੂੰ ਕੱਢਦੇ ਜਿੱਦਾਂ ਦਾ ਕੋਈ ਮੂੰਹ ਲੈ ਕੇ ਆਉਂਦਾ ਨਾ ਉਦਾਂ ਦਾ ਉਹਨੂੰ ਐਹੀ ਮੋੜ ਉਦਾਂ ਦਾ ਹੀ ਮਿਲਦੇ ਹੋ ਕੇ ਠੀਕ ਆ ਫਿਰ ਤੁਸੀਂ ਕਹਿ ਰਹੇ ਆਂ ਵੀ ਇਹੀ ਐ ਕਰਦਣਾ ਉਹ ਕਰਦਣਾ ਉਹ ਜੋ ਕਰਨਾ ਕਰ ਲਿਓ ਪਰ ਇੱਕ ਤੁਹਾਨੂੰ ਮੈਂ ਵੀ ਕਹਿ ਦਨਾ ਮੈਂ ਪੰਜਾਬ ਦੇ ਡੀਜੀਪੀ ਨੂੰ ਵੀ ਤੇ ਅੰਮ੍ਰਿਤਸਰ ਦਿਹਾਤੀ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨਾਂ ਤੇ ਹੁਣ ਤੁਸੀਂ ਟੱਬਰ ਪੰਜਾਬ ਚ ਬੈਠੇ ਆ ਉਹਨਾਂ ਤੇ ਕਾਰਵਾਈ ਤੁਸੀਂ ਆਪ ਕਰੋ ਤੇ ਚੰਗੀ ਗੱਲ ਆ ਕਿਉਂਕਿ ਜੇ ਸਾਡੇ ਘਰਾਂ ਤੱਕ ਹੁਣ ਇਹ ਲੋਕ ਪਹੁੰਚਣ ਲੱਗ ਪਏ ਸਾਡੇ ਟੱਬਰਾਂ ਤੱਕ ਪਹੁੰਚਣ ਲੱਗ ਪਏ ਤੇ ਫਿਰ ਕੰਮ ਔਖਾ ਜਣਾ ਜੇ ਫਿਰ ਅਹੀਂ ਇਹਨਾਂ ਦੇ ਟੱਬਰਾਂ ਹਲੋਣਾ ਜੇ ਤੇ ਫਿਰ ਭਰਾ ਮਾਰੂ جنگ ਹੋਣੀ ਜੇ ਠੀਕ ਆ ਇਹ ਕਰਕੇ ਐਸਐਸਪੀ ਸਾਹਿਬ ਤੁਸੀਂ ਇਹਨਾਂ ਦੇ ਨੰਬਰ ਵੀ ਤੁਹਾਨੂੰ ਦਵਾਂਗੇ ਸਾਡੇ ਕੋਲ ਨੰਬਰ ਪਏ ਆ ਉਹ ਨੰਬਰ ਸਾਡੇ ਕੋਲ ਤੁਹਾਨੂੰ ਦਿੱਤੇ ਜਾਣਗੇ ਅਸੀਂ ਦਵਾਂਗੇ ਤੁਹਾਨੂੰ ਨੰਬਰ ਜਿਹੜੇ ਆਏ ਦਿਨ ਨਵੇਂ ਤੋਂ ਨਵੇਂ ਨੰਬਰਾਂ ਤੋਂ ਸਾਨੂੰ ਧਮਕੀ ਦਿੰਦੇ ਆ ਅਸੀਂ ਤੁਹਾਡੇ ਬੱਚੇ ਮਾਰਨੇ ਆ ਅਸੀਂ ਤੁਹਾਡਾ ਪਰਿਵਾਰ ਮਾਰਨਾ ਅਸੀਂ ਤੁਹਾਨੂੰ ਮਾਰਨਾ ਬਈ ਮਾਰਨਾ ਤੇ ਮੈਂ ਇੱਕ ਗੱਲ ਕਹਿਣਾ ਵੀ ਤੁਸੀਂ ਪੰਜਾਬ ਆ ਜਾਓ ਤੇ ਪੰਜਾਬ ਆ ਕੇ ਤੁਹਾਡਾ ਜਦੋਂ ਦਿਲ ਕਰਦਾ ਸਾਨੂੰ ਦੱਸ ਦਿਓ ਤੇ ਮਾਰ ਦਿਓ ਕੋਈ ਗੱਲ ਨਹੀਂ ਉਹੀ ਚੱਕਰ ਨੇ ਆ ਤੇ ਬਾਕੀ ਬਿਲਕੁਲ ਦਵਾਦੀ ਸਾਹਿਬ ਇਹ ਜਿਹੜੇ ਦਲਾਲ ਹੁੰਦੇ ਨਾ ਉਹਨਾਂ ਨੂੰ ਹੀ ਰਿਪੋਰਟਾਂ ਮਿਲਦੀਆਂ ਵਾ ਦੂਜਿਆਂ ਨੂੰ ਥੋੜਾ ਮਿਲਦੀਆਂ ਅੱਜ ਤੱਕ ਸਾਨੂੰ ਨਹੀਂ ਪਤਾ ਵੀ ਸਾਡਾ ਲਿਖਤੀ ਚ ਨਾ ਹੈਗਾ ਇਹ ਜਿਹੜੇ ਦਲਾਲ ਆ ਨਾ ਜਿਹੜੇ ਦਲਾਲ ਜਿਹੜੇ ਉੱਥੇ ਛੱਡ ਕੇ ਆਉਂਦੇ ਆਪਣੀਆਂ ਨਿੱਕੀਆਂ ਵੱਡੀਆਂ ਉਹ ਉਹਨਾਂ ਨੂੰ ਇਹ ਰਿਪੋਰਟਾਂ ਰਪਾਟਾ ਦਿੰਦੇ ਸਾਨੂੰ ਥੋੜਾ ਦੇਣੀਆਂ ਇਹਨਾਂ ਨੂੰ ਦੇਣੀਆਂ ਉਹਨਾਂ ਨੇ ਹੁਣ ਭਈ ਮੈਂ ਸਿੱਧਾ ਇੱਕ ਨੂੰ ਸਪੈਕਟ ਕਰ ਦਿੰਦਾ ਵਾਂ ਵੇਖੋ ਵੀ ਜੇ ਤੁਸੀਂ ਇਹ ਕਹਿੰਦੇ ਜੇ ਵਾਰਸ ਪੰਜਾਬ ਜਥੇ ਬੰਦੀ ਵਾਰਸ ਜੇ ਇਹੋ ਜੇ ਨਕਮੇ ਆ ਤੇ ਫਿਰ ਇਹੋ ਜੇ ਵਾਰਸਾਂ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ ਬੇਸ਼ੱਕ ਸਾਨੂੰ ਪੰਜਾਬ ਦਾ ਹਿੱਸਾ ਮੰਨੋ ਭਾਵੇਂ ਨਾ ਮੰਨੋ ਤੇ ਭਾਵੇਂ ਇਹ ਜਥੇ ਬੰਦੀਆਂ ਜਿਹਨੀਆਂ ਮਰਜ਼ੀ ਬਣਾਈ ਜਾਓ ਹੁਣ ਮੇਰੀ ਸੁਣ ਲਓ ਇੱਕ ਗੱਲ ਮੈਂ ਤੁਹਾਨੂੰ ਉਦੋਂ ਕਿਹਾ ਸੀ ਵੀ ਮੈਂ ਕੋਈ ਐਫ ਆਈ ਆਰ ਨਹੀਂ ਲਿਖਾਈ ਕੁਛ ਨਹੀਂ ਲਿਖਾਇਆ ਪਰ ਜੇ ਮੈਨੂੰ ਤੁਸੀਂ ਤੰਗ ਕਰਨ ਨੂੰ ਨਾ اٹੇ ਮੈਂ ਤੁਹਾਨੂੰ ਖੁੱਲ ਕੇ ਕਹਿ ਰਿਹਾ ਜੇ ਮੈਂ ਤੁਹਾਨੂੰ ਅੱਗੇ ਵੀ ਕਿਹਾ ਫਿਰ ਮੈਂ ਐਫ ਆਈ ਆਰ ਵੀ ਕਰਾਉਂਗਾ ਤੇ ਲੋੜ ਪਈ ਤਾਂ ਗਵਾਹੀ ਵੀ ਦਵਾਂਗਾ ਠੀਕ ਆ ਜਿੰਨੇ ਨੰਬਰ ਮੈਨੂੰ ਤਕਰੀਬਨ 15 16 ਨੰਬਰ ਆ ਜਿਹੜੇ ਮੈਂ ਲਿਖ ਕੇ ਰੱਖਿਆ ਜਿਹੜੇ ਮੈਨੂੰ ਗਲਤ ਨਾਮ ਦੱਸ ਕੇ ਫੋਨ ਕਰਦੇ ਪਏ ਤੇ ਜਿਹੜੇ ਕਹਿੰਦੇ ਅਸੀਂ ਤੁਹਾਡੇ ਪਰਿਵਾਰ ਨੂੰ ਮਾਰਨਾ ਤੁਹਾਡੇ ਬੱਚੇ ਮਾਰਨੇ ਆ ਠੀਕ ਆ ਤੇ ਇਹ ਮੁੜ ਕੇ ਪਹਿਲਾਂ ਕਹਿੰਦੇ ਅਸੀਂ ਖਾਲਿਸਤਾਨ ਦੇ ਖਾਲਿਸਤਾਨ ਜਥੇਬੰਦੀ ਦੇ ਡਾਇਰੈਕਟਰ ਬੋਲਦਾ ਮੈਂ ਕਹਿੰਦਾ ਬਸੰਤ ਸਿੰਘ ਮੇਰਾ ਨਾਮ ਆ ਤੇ ਹੈ ਇਹਦਾ ਨਾਂ ਜੋਰਾ ਦੁੱਜਾ ਮਰਜਿੰਦਰ ਸਿੰਘ ਆ ਇਹ ਸਾਰੀ ਬਘੇਲ ਸਿੰਘ ਦੀ ਗੈਂਗ ਆ ਤੇ ਬਘੇਲੇ ਨੇ ਵੇ ਗੱਲ ਕਿੰਨਾ ਵੇਖ ਬਘੇਲਸਿਆ ਆਪਾਂ ਗਵਾਂਡੀਆਂ ਤੇ ਆਪਾਂ ਚੰਗੀ ਗੱਲ ਨਹੀਂ ਵੀ ਮੁੜ ਕੇ ਮੂੰਹ ਸਿੱਧੋ ਸਿੱਧੀ ਹੋਈਏ ਤੇ ਉਹ ਕੰਮ ਚ ਮੁੜ ਕੇ ਘਾਟਾ ਵਾ ਠੀਕ ਆ ਤੇ ਭਾਈ ਵੇਖ ਆਪਾਂ ਨਹੀਂ ਚਾਹੁੰਦੇ ਚੁੱਪ ਕਰਕੇ ਤੂੰ ਆਪਣਾ ਠੀਕ ਆ ਜੋ ਕਰਦਾ ਕਰੀ ਜਾ ਇਹਨਾਂ ਭੇਡਾਂ ਨੂੰ ਥੋੜਾ ਸਮਝਾ ਕੇ ਰੱਖ ਤੂੰ ਵੀ ਜਾਣਦਾ ਵੀ ਮਾਜਰੇ ਕਿੰਦਾ ਦੇ ਹੁੰਦੇ ਆ ਉਹ ਗੱਲਾਂ ਬਾਤਾਂ ਨਾਲ ਨਹੀਂ ਇਹਦੇ ਵਕਤ ਨੇ ਪਤਾ ਲੱਗਣਾ ਕਿਉਂਕਿ ਕਿਸੇ ਭਾਈਏ ਨੂੰ 20000 ਰੁਪਏ ਦੇ ਕੇ ਬੰਦਾ ਪਰਵਾ ਲੈਣਾ ਛੋਟੀ ਗੱਲ ਬਹੁਤ ਸੌਖੀ ਗੱਲ ਆ ਲੇਕਿਨ ਆਪ ਕੁਝ ਕਰੋ ਤੇ ਸਵਾਦ ਫੇਰ ਆਉਂਦਾ ਮੰਨਿਆ ਤੁਹਾਡੇ ਕੋ ਪੈਸੇ ਫੰਡ ਦੇ ਬਥੇਰੇ ਇਕੱਠੇ ਹੋਏ ਹੋਣਗੇ ਤੁਸੀਂ ਕਿਸੇ ਨੂੰ ਵੀ 10000 50000 ਲੱਖ ਦੇ ਕੇ ਤੁਸੀਂ ਮਰਵਾ ਸਕਦੇ ਜੇ ਲੇਕਿਨ ਮੈਂ ਤੁਹਾਨੂੰ ਇਹ ਕਹਿਣਾ ਵੀ ਜੇ ਤੁਹਾਡੇ ਚ ਵਾਕਿਆ ਦਾਮਿਆ ਨਾ ਆ ਜਿੰਨੇ ਟਿਕਟੋਕ ਤੇ ਭੌਂਕਦੇ ਪਿਆ ਸੀ ਪੰਜਾਬ ਆਜੋ ਐਸਐਸਪੀ ਤੋਂ ਆਰਡਰ ਮੈਂ ਲੈ ਕੇ ਦਊਂਗਾ ਮੈਦਾਨ ਤੁਹਾਡਾ ਹੋਊਗਾ ਅਹੀਂ ਤੁਹਾਡੇ ਸਾਹਮਣੇ ਆਵਾਂਗੇ ਜਾਂ ਤੁਸੀਂ ਸਾਨੂੰ ਮਾਰਦੇ ਜਾਂ ਅਸੀਂ ਤੁਹਾਨੂੰ ਮਾਰਦਾ ਕਹਾਣੀ ਖਤਮ ਹੋ ਜੂਗੀ ਰੋਜ਼ ਰੋਜ਼ ਦਾ ਕੰਜਰਖਾਨਾ ਟਿਕ ਟਿਕ ਜਿਹੜੀ ਫੇਸਬੁੱਕ ਤੇ ਗੰਦ ਪਿਆ ਤੇ ਬੰਦ ਹੋ ਜਾਊਗਾ ਠੀਕ ਆ ਜਾਂ ਤੇ ਅਸੀਂ ਠੰਡੇ ਹੋ ਕੇ ਬਹਿ ਜਾਵਾਂਗੇ ਤੇ ਜਾਂ ਤੁਸੀਂ ਠੰਡੇ ਹੋ ਕੇ ਬਹਿ ਜਾਓਗੇ ਉਹ ਕੀ ਹੁਣ ਦੱਸੋ ਭਗਤ ਸਿੰਘ ਦਵਾਬੀ ਦੇ ਪਰਿਵਾਰ ਤੱਕ ਉਹਦੇ ਬੱਚਿਆਂ ਤੱਕ ਮਗਰ ਇਹ ਗੁੰਡੇ ਪਹੁੰਚੇ ਦੱਸੋ ਮੈਨੂੰ ਫਿਰ ਕਿੱਥੇ ਵਾਰਸ ਪੰਜਾਬ ਜਥੇ ਬੰਦੀ ਦੀ ਗੱਲ ਆਉਂਦੀ ਇਹੋ ਜਿਹਾ ਵਾਰਸੀ ਪੰਜਾਬ ਜਿਹੜਾ ਬੱਚਿਆਂ ਤੱਕ ਮਗਰ ਜਾਵੇ ਜਿਹੜਾ ਧੀਆਂ ਤੱਕ ਮਗਰ ਜਾਵੇ ਇਹ ਇਹ ਪੰਜਾਬ ਇਹੋ ਜੇ ਵਾਰਸ ਚਾਹੀਦੇ ਸਾਨੂੰ ਇਹੋ ਜੇ ਵਾਰਸ ਸਾਨੂੰ ਨਹੀਂ ਚਾਹੀਦੇ ਮੈਂ ਅੱਗੇ ਇਹਨਾਂ ਨੰਮਾ ਸਮਾਂ ਨਹੀਂ ਬੋਲਿਆ ਲੇਕਿਨ ਮੈਂ ਅੱਕ ਸੜ ਕੇ ਬੋਲਦਾ ਪਿਆ ਹੁਣ ਮੈਨੂੰ ਐਵੇਂ ਖੁੱਲ ਕੇ ਮੈਦਾਨ ਚ ਆਉਣ ਵਾਸਤੇ ਤੁਸੀਂ ਆਪ ਵੰਗਾਰਦੇ ਪੈ ਜੇ ਤੇ ਮੈਂ ਅਮਰਤਪਾਲ ਦੇ ਮੰਮੀ ਡੈਡੀ ਨੂੰ ਵੀ ਇਹ ਗੱਲ ਕਹਿਣਾ ਜੇ ਜੇ ਇਹਨਾਂ ਤੂੰ ਇਹਨਾਂ ਬੰਦਿਆਂ ਨੂੰ ਤੁਸੀਂ ਨਾ ਸਮਝਾਇਆ ਤੇ ਫਿਰ ਬਈ ਅਜੇ ਨਾਂ ਹੀ ਲਿਖਾਏ ਨਹੀਂ ਲਿਖਾਏ ਪਰ ਜਿੰਨੀਆਂ ਕਿ ਸਾਨੂੰ ਧਮਕੀਆਂ ਮਿਲਦੀਆਂ ਪਈਆਂ ਮਾਰਨ ਦੀਆਂ ਅਹੀ ਪਰ ਖੁੱਲ ਕੇ ਐਫ ਆਈ ਆਰ ਕਰਾਵਾਂਗੇ ਅਜੇ ਤਨੀਓ ਕਰਾਈ ਸਿੱਧੀ ਗੱਲ ਆ ਫਿਰ ਅਜੇ ਲਿਸਟ ਚ ਨਾਂ ਸਾਨੂੰ ਪਤਾ ਕੱਚਾ ਕਿ ਗੱਦਾ ਪਰ ਫਿਰ ਅਸੀਂ ਦੱਸਾਂਗੇ ਕਿ ਸਾਡਾ ਨਾਂ ਪੱਕਾ ਹੀ ਆ ਅਜੇ ਅਸੀਂ ਕੁਝ ਨਹੀਂ ਇਦਾਂ ਦਾ ਕੀਤਾ ਤੇ ਸਾਨੂੰ ਮਜਬੂਰ ਨਾ ਕਰੋ ਇਹ ਕਰਕੇ ਭਗੇਲੇ ਨੂੰ ਵੀ ਕਹਿਣਾ ਵੀ ਆਪਣੇ ਭੇਡਾਂ ਨੂੰ ਸਾਹਮਣੇ ਰੱਖੋ ਤੇ ਅਮਰਤਪਾਲ ਆਪਣੇ ਇਹਨਾਂ ਇਹਨਾਂ ਕਤਿਹੜਾਂ ਨੂੰ ਸਾਹਮਣੇ ਰੱਖੋ ਠੀਕ ਆ ਅਸੀਂ ਨਹੀਂ ਚਾਹਦੇ ਵੀ ਤਵੀਰ ਤੇਰੀ ਸਾਰੀ ਉਮਰ ਜ਼ਿੰਦਗੀ ਚ ਨਿਕਲੇ ਇਹ ਜੇਲ੍ਹ ਦੇ ਵਿੱਚ ਹੀ ਨਿਕਲੇ ਤੇ ਇਹ ਕਰਕੇ ਅਮਰਤਪਾਲ ਦੇ ਮੰਮੀ ਡੈਡੀ ਨੂੰ ਮੇਰੇ ਵੱਲੋਂ ਆ ਆਤਮਨ ਕਈ ਬੇਨਤੀ ਆ ਸਾਡੇ ਮਾਪਿਓ ਵਰਗੇ ਤੁਹਾਨੂੰ ਅਸੀਂ ਕੋਈ ਗੱਲ ਕਹਿੰਦੇ ਚੱਗੇ ਨਹੀਂ ਲੱਗਦੇ ਇਹਨਾਂ ਭੇਡਾਂ ਨੂੰ ਸਮਝਾ ਲਓ ਨਹੀਂ ਤੇ ਅਮਰਤਪਾਲ ਬਾਹਰ ਨਹੀਂ ਜੇ ਆਉਣਾ ਠੀਕ ਆ ਉਹ ਭਾਵੇਂ ਸਾਨੂੰ ਨੇ ਪਤਾ ਬਾਹਰ ਆ ਕੇ ਅੰਦਰ ਆ ਕੇ ਕਿੱਥੇ ਆ ਇਹ ਮਹਾਰਾ ਜਾਣਦਾ ਠੀਕ ਆ ਸਾਨੂੰ ਨੇ ਇਹ ਗੱਲ ਦਾ ਪਤਾ ਵੀ ਕੌਣ ਕੀ ਕਰਦਾ ਪਿਆ ਕੀ ਨਹੀਂ ਕਰਦਾ ਪਿਆ ਹੁਣ ਗੱਲ ਇਹ ਆ ਆ ਲਾਸਟ ਆ ਬੱਸ ਫਿਰ ਇਸ ਤੋਂ ਬਾਅਦ ਤੇ ਆਪਾਂ ਸਦਾਲ ਖਾਵਾਂਗੇ ਫਿਰ ਫਿਰ ਗਲਤ ਕਹਿ ਲਿਓ ਸਹੀ ਕਹਿ ਲਿਓ ਜੋ ਤੁਹਾਡਾ ਦਿਲ ਕਰਦਾ ਉਹ ਤੁਸੀਂ ਗਾਲਾ ਕੱਢ ਸਕਦੇ ਆ ਫੇਸਬੁੱਕ ਤੇ ਕਮੈਂਟ ਕਰ ਸਕਦੇ ਆ ਕਿ ਜਿਹੜੇ ਨਕਲੀ ਫੋਨ ਲਾ ਬਾਹਰੋਂ ਨਕਲੀ ਆਈਡੀਆਂ ਬਣਾ ਕੇ ਫੇਕ ਆਈਡੀਆਂ ਬਣਾ ਕੇ ਜਿਹੜੇ ਸ਼ਗਨ ਲਾਉਣ ਡਿਆ ਲਾਈ ਜਾਓ ਤਖੜੇ ਹੋ ਕੇ ਕੋਈ ਗੱਲ ਨਹੀਂ ਤੁਹਾਨੂੰ ਇਹ ਤੀਰਾਂ ਨੂੰ ਜਵਾਬ ਨਹੀਂ ਮੈਂ ਦੇਣਾ ਤੁਹਾਡੇ ਬੋਂ ਤੁਹਾਡਾ ਜਿਹੜਾ ਆਕਾ ਨਾਲ ਉਹਨੂੰ ਜਵਾਬ ਦੇਵਾਂਗੇ ਸਿੱਧੇ ਤੇ ਤੁਹਾਡੇ ਜਿਹੜੇ ਉੱਤੇ ਬਾਹਰ ਬੈਠੇ ਜਿਹੜੇ ਜਿਹੜੇ ਪੈਸੇ ਭੇਜ ਰਹੇ ਆ ਤੁਹਾਨੂੰ ਪੇਜ ਚਲਾਉਣ ਵਾਸਤੇ ਉਹਨਾਂ ਨੂੰ ਜਵਾਬ ਦੇਵਾਂਗੇ ਤੁਸੀਂ ਜਿੰਨਾ ਭਗਾਈ ਮਾਰਨੀ ਮਾਰ ਲਓ ਬਾਕੀ ਟਿਕਟੋਕ ਦੇ ਬਹਿ ਕੇ ਕੁੱਤੇ ਭਗਾਈ ਮਾਰਿਆ ਕੁਛ ਨਹੀਂ ਹੋਣਾ ਤੇ ਬਗੇਲ ਸਿੰਘ ਦੀ ਸਾਰਿਆਂ ਨੂੰ ਲੈ ਕੇ ਪੰਜਾਬ ਆਓ ਤੇ ਪੰਜਾਬ ਆ ਕੇ ਨਾ ਜਿਹੜੇ ਜਿਹੜੇ ਬੰਦੇ ਮਾਰ ਰਹੇ ਹਨ ਉਹ ਆਪ ਮਾਰੋ ਟਿਕਟੋਕ ਦੇ ਬਹਿ ਕੇ ਗੱਲਾਂ ਨਹੀਂ ਗੱਲਾਂ ਨਹੀਂ ਗੱਲਾਂ ਕੀਤੀਆਂ ਨਹੀਂ ਕੁਛ ਵੀ ਹੋਣਾ ਉੱਥੇ ਤੁਸੀਂ ਕਹੀ ਜਾਂਦੇ ਆ ਅਸੀਂ ਆਹ ਬੰਦਾ ਠੋਕ ਦੇਣਾ ਇਹਨੂੰ ਵੀ ਠੋਕਣਾ ਪੈਣਾ ਉਹਨੂੰ ਵੀ ਠੋਕਣਾ ਪੈਣਾ ਭਾਈ ਤੁਹਾਨੂੰ ਸਾਰਿਆਂ ਨੂੰ ਹੱਥ ਬਨ ਕੇ ਬੇਨਤੀ ਆ ਤੁਸੀਂ ਪੰਜਾਬ ਆਓ ਤੇ ਡੀਜੀਪੀ ਸਾਹਿਬ ਨੂੰ ਬੇਨਤੀ ਕਰਦੇ ਇਹਨਾਂ ਨੂੰ ਪੰਜਾਬ ਲੈ ਕੇ ਆਓ ਇਹ ਵਿਚਾਰੇ ਤੰਗ ਬੜੇ ਆ ਇਹਨਾਂ ਨੇ ਸਾਨੂੰ ਮਾਰਨਾ ਵਾ ਇਹਨਾਂ ਨੂੰ ਪੰਜਾਬ ਲੈ ਕੇ ਆਓ ਤੇ ਆ ਜਿਹੜੇ ਜੋਰੇ ਜਾ ਰਹੇ ਹੋੜੀਆਂ ਇਹਨਾਂ ਦੇ ਵੀ ਇੱਥੇ ਲਾਗੇ ਟੱਪਰੇ ਇਹਨਾਂ ਦੇ ਪਿੰਡ ਆ ਤੇ ਇਹਨਾਂ ਦਾ ਵੀ ਸਾਨੂੰ ਪਤਾ ਲੱਗਿਆ ਵਾ ਤੇ ਇਹਨਾਂ ਦੇ ਵੀ ਘਰਾਂ ਤੱਕ ਕੋਈ ਨਹੀਂ ਮਾਰਾ ਕਿਰਪਾ ਕਰੇ ਜੇ ਨਾ ਕੇ ਪਾਸੇ ਗੱਲ ਲੱਗੀ ਨਾ ਤੇ ਵੀ ਐਫ ਆਈ ਆਰ ਕਰਾਵਾਂਗੇ ਕੋਈ ਨਹੀਂ ਟੱਬਰ ਤੇ ਇੱਥੇ ਹੀ ਆ ਨਾ ਜਾਂ ਸਾਨੂੰ ਧਮਕੀਆਂ ਦੇਣਗੇ ਜੇ ਨਾ ਬਦਨਗੇ ਤੇ ਫਿਰ ਐਫ ਆਈ ਆਰ ਕਰਾਵਾਂਗੇ ਹਾਲੇ ਤੱਕ ਤੇ ਸਰਕਾਰੀ ਬਣੇ ਨਹੀਂ ਆ ਸਰਕਾਰੀ ਬਣਦੇ ਮਜਬੂਰ ਨਾ ਕਰੋ ਜੇ ਅਸੀਂ ਸਰਕਾਰੀ ਬਣ ਗਏ ਫਿਰ ਤੈ ਪੂਰੀ ਲਾਵਾਂਗੇ ਤੁਹਾਨੂੰ ਦੱਸਤੀ ਜੇ ਗੱਲ ਪਹਿਲੀ ਗੱਲ ਮਾਰਨ ਡਰ ਕੇ ਕਹਿੰਨੇ ਆ ਨਾ ਸਰਕਾਰੀ ਬਣਿਆ ਨਾ ਸਰਕਾਰੀ ਬਣਦੀ ਸਾਨੂੰ ਲੋੜ ਆ ਇਸ ਕਰਕੇ ਮਜਬੂਰ ਨਾ ਕਰੋ ਕਿਉਂਕਿ ਜਦੋਂ ਕਿਸੇ ਨੂੰ ਤੁਸੀਂ ਹੱਦੋਂ ਵੱਧ ਹੱਦੋਂ ਵੱਧ ਜੇ ਉਹ ਸਹੀ ਵੀ ਆ ਉਹਨੂੰ ਟੌਰਚਰ ਕਰੋਗੇ ਉਹਨੂੰ ਤੰਗ ਕਰੋਗੇ ਉਹਨੂੰ ਪਰੇਸ਼ਾਨ ਕਰੋਗੇ ਤੇ ਬਾਈ ਫਿਰ ਉਹਨੇ ਤੇ ਕੁਛ ਨਾ ਕੁਛ ਕਰਨਾ ਹੀ ਆ ਠੀਕ ਆ ਤੇ ਜੇ ਸਾਨੂੰ ਹੁਣ ਤੁਸੀਂ ਜਾਣ ਜਾਣ ਕੇ ਕਹੋਗੇ ਸਰਕਾਰੀ ਆ ਇਹ ਫਲਾਣਾ ਵਾ ਟਿੰਗੜਾ ਵਾ ਤੇ ਫਿਰ ਤੁਸੀਂ ਆਪ ਹੀ ਹਿਸਾਬ ਲਾ ਲਿਓ ਇਹਨਾਂ ਕਰਤੂਤਾਂ ਦਾ ਕਰਕੇ ਦੁਆਬੀ ਸਾਹਿਬ ਇਹਨਾਂ ਦੀ ਜਿਹੜੇ ਆਕਾਵਾ ਉਹਨਾਂ ਦੀ ਐਨਐਸਸੀ ਵਧੀਆ ਸਾਡਾ ਕਰਕੇ ਥੋੜਾ ਵਧੀਆ ਇਹਨਾਂ ਦੀ ਕਰਤੂਤਾਂ ਕਰਕੇ ਵਧੀਆ ਇਹ ਰੋਜ਼ ਰੌਲਾ ਪਾਉਂਦੇ ਆ ਭਾਈ ਸਾਹਿਬ ਆਗੇ ਖਾਲਸਤਾਨ ਬਣਾएंगे ਆਪਣਾ ਝੰਡਾ ਚੁਲਾएंगे ਪਲਾਨਾ ਕਰਨਗੇ ਢੀਂਗੜਾ ਕਰਨਗੇ ਇਹਨਾਂ ਗੱਲਾਂ ਦਾ ਕਰਕੇ ਇਹਦਾ ਢੂਆ ਪਾੜਿਆ ਕਿ ਉਹਨਾਂ ਹੋਰ ਕਿਹੜੀ ਗੱਲੋਂ ਪਾੜਿਆ ਉੱਥੇ ਜਾ ਕੇ ਉਹ ਕਹਿੰਦਾ ਸੀ ਦਿਨਾਲੇ ਕਹਿੰਦਾ ਮੇਰੀ ਤੜਚਕ ਕਰਦੇ ਉਹਨਾਂ ਤੜਚਕ ਕੀਤੀ ਫਿਰ ਇਹ ਬਾਈ ਸਾਨੂੰ ਕੇਵਲ ਤੇ ਕੇਵਲ ਇੱਕ ਸਾਨੂੰ ਬਦਨਾਮ ਕਰਨਵਾ ਤੇ ਇੱਕ ਇਹਨਾਂ ਨੇ ਚਾਲ ਚਲੀਆ ਔਰ ਕੋਈ ਚੱਕਰ ਨਹੀਂ ਹੈਗਾ ਬਾਕੀ ਉਹਦੇ ਨਾਲ ਸਾਡਾ ਕੋਈ ਜਿੱਦਾਂ ਕਹਿ ਸਕਦੇ ਕੋਈ ਬੈਰ-ਵਿਰੋਧ ਨਹੀਂ ਹੈਗਾ ਇਹ ਲੇਕਿਨ ਹਾਂਜੀ ਹਾਂਜੀ ਬਹਿ ਰੂਪੀਆਂ ਹੀ ਆ ਉਹ ਸਾਲਿਆ ਨਿੱਕੀ ਛੜ ਜਾ ਇੱਥੇ ਬਹਿ ਰੂਪੀਆਂ ਹੀ ਆ ਮੈਂ ਇਹ ਹੁਣ ਲੋਕ ਆਪ ਸ਼ਵਾਰਾ ਲਾਉਣ ਆਉਂਦੇ ਆ ਦੱਸੋ ਫਿਰ ਇਹਨਾਂ ਨੂੰ ਕੀ ਕੀਤਾ ਜਾਵੇ ਅਸੀਂ ਸਿਕਿਉਰਿਟੀ ਤੋਂ ਸਾਨੂੰ ਲਾਈ ਉਹਨਾਂ ਨੇ ਸਰਕਾਰ ਨੇ ਲਾਈ ਅਸੀਂ ਥੋੜਾ ਕਹਿ ਲਾਉਣ ਨੂੰ ਉਹਨਾਂ ਨੂੰ ਪਤਾ ਜਿਹੜੀ ਲਿਸਟ ਫੜੀ ਗਈ ਉਹਦੇ ਵਿੱਚ ਲਿਸਟ ਸਾਡੇ ਵੀ ਨਾ ਹੈ ਗਈ ਠੀਕ ਆ ਜਾਂ ਤੇ ਸਾਨੂੰ ਦੱਸ ਕੇ ਮਾਰਨਾ ਹੋਵੇ ਬੰਗਾਰ ਕੇ ਮਾਰਨਾ ਉਹ ਤੇ ਗੱਲ ਵੱਖਰੀ ਐ ਇਹ ਤੇ ਸਾਲਿਆਂ ਦਾ ਪਤਾ ਨਹੀਂ ਲੱਗਦਾ ਕਦੋਂ ਜੱਫੀ ਪਾ ਕੇ ਕਿਨੇ ਭਰਾ ਬਣ ਕੇ ਮਾਰ ਜਣ ਆਹ ਸਾਲੇ ਹੁਣ ਪੰਜਾਬ ਦੇ ਡਾਇਰੈਕਟਰ ਬਣ ਕੇ ਗੱਲਾਂ ਕਰੀ ਗਏ ਵੀ ਇਹ ਇਹ ਵੀ ਵੀਡੀਓ ਪਾਓ ਜਿੱਥੇ ਮੈਂ ਗੱਲ ਕੀ ਆ ਵੀ ਮੈਂ ਮੰਨਦਾ ਵੀ ਮੈਂ ਐਫ ਆਈ ਆਰ ਕਰਾਈ ਆ ਤੇ ਮੈਂ ਜਾ ਕੇ ਉੱਥੇ ਕਲੀਅਰ ਕਰਾਉਂਗਾ ਇਹ ਜਿਹੜੇ ਮੇਰੇ ਸਾਲੇ ਜਿਹੜੇ ਨਵੇਂ ਬਣੇ ਆ ਜਿਹੜਾ ਬਸੰਤ ਸੋਨਾ ਦਾਦਾ ਦਾ ਦਾਦਾ ਨਾ ਜੋਰਾ ਵਾ ਇਹ ਇਹਨੂੰ ਕਹੋ ਹਾਂ ਇੱਕਦਮ ਬੰਜੰਦਾ ਨੂੰ ਕਹੋ ਵੀ ਉਹ ਵੀਡੀਓ ਪਾਵੇ ਪੋਸਟ ਪਾਵੇ ਬਾਕੀ ਟਿਕਟੋਕ ਤੇ ਭਗਾਈ ਮਾਰੀ ਆ ਇਹ ਪਾਵੇ ਪੋਸਟ ਜਿਸ ਵਿੱਚ ਮੈਂ ਇਹ ਕਿਹਾ ਮੈਂ ਕਬੂਲਿਆ ਹੋਵੇ ਵੀ ਮੈਂ ਐਫ ਆਈ ਆਰ ਕਰਾਈ ਆ ਅਮਰਤਪਾਲ ਤੇ ਉਹ ਯਾਰ ਨਾ ਨਾ ਪੰਜਾਬ ਦੇ ਵਿੱਚ ਗੰਦ ਪਾਓ ਨਾਮ ਜਬੂਰ ਕਰੋ ਸਾਨੂੰ ਠੀਕ ਆ ਇਹ ਤੁਹਾਨੂੰ ਦੱਸ ਤੀ ਜੇ ਗੱਲ ਨਾ ਰੌਲਾ ਪਾਓ ਤੇ ਚੰਗੀ ਗੱਲ ਆ ਜਿੰਨਾ ਰੌਲਾ ਪਵਾਓਗੇ ਉਹਨਾਂ ਤੁਹਾਡਾ ਆਕਾ ਟੱਕਿਆ ਜਾਣਾ ਜੇ ਮੈਂ ਤੁਹਾਨੂੰ ਦੱਸ ਤੀ ਜੇ ਗੱਲ ਫੇਰ ਤੁਸੀਂ ਵੇਖਣਾ ਜੇ ਤਾਂ ਠਾ ਇਹ ਬੇਸ਼ਰਮੀ ਦੀ ਹੱਤ ਹੁੰਦੀ ਕੋਈ ਨਕਲੀਆਂ ਆਈਡੀ ਮੈਂ ਇੱਕ ਗੱਲ ਦੱਸ ਦੇਣਾ ਹਨ ਭਈ ਜਿੰਨੇ ਵੀ ਫੋਨ ਕਰਨਾ ਉਹ ਸੱਦਾ ਭਈ ਆਪਣਾ ਸੋਚ ਸਮਝ ਕੇ ਕਰੇ ਜਿਹੜਾ ਬਾਹਰ ਦਾ ਨੰਬਰ ਆਇਆ ਸਾਨੂੰ ਧਮਕੀ ਧਮਕੀ ਵਾਲਾ ਮੈਂ ਲਿਸਟ ਸਾਰਿਆਂ ਦੀ ਬਣਾਈਆਂ ਤੇ ਮੈਂ ਐਸਐਸਪੀ ਦੇ ਗਾੜੀ ਜਾ ਕੇ ਰੱਖ ਦੇਣੇ ਵੀ ਆਹ ਵਾ ਨੰਬਰ ਆ ਆ ਬੰਦੇ ਆ ਫਿਰ ਕਈ ਤੇ ਮੇਰੇ ਇਦਾਂ ਦੇ ਆ ਬੰਦੇ ਕਹਿਣ ਨੂੰ ਹੁਣ ਗਾਲਾਂ ਕੱਢਣ ਨੂੰ ਜੀਨ ਕਰਦਾ ਉਹ ਭਰਾ ਇਦਾਂ ਦੇ ਕਿ ਫੋਟੋਆਂ ਹੋਰਾਂ ਦੀਆਂ ਲਾ ਦਿੰਦੇ ਆ ਤੇ ਕਾਲਾਂ ਕਰਦੇ ਫਿਰ ਸੱਦੀਆਂ ਹਨਾ ਤੇ ਫਿਰ ਜਦੋਂ ਗਾਣਾ ਕੱਢਦੇ ਫਿਰ ਅਹੀਮ ਗਾਣਾ ਕੱਢਦੇ ਆਪਣੀਆਂ ਕਾਗ ਜਿਹੜੀਆਂ ਗਾਲਾਂ ਉਹਨਾਂ ਨੂੰ ਬੰਦ ਕਰਦੇ ਸਾਡੀਆਂ ਗਾਲਾਂ ਚਲਾ ਦਿੰਦੇ ਆ ਫਿਰ ਗਾਲਾਂ ਹੀ ਕੱਢਾਂਗੇ ਹੁਣ ਤੁਸੀਂ ਜਦੋਂ ਸਾਨੂੰ ਬਦਨਾਮ ਕਰੋਗੇ ਤੇ ਠੀਕ ਆ ਮੈਂ ਇਹ ਤੋਂ ਵੱਧ ਕੋਈ ਖ ਨਹੀਂ ਕਹਣਾ ਮੈਂ ਬਸ ਇਹੋ ਕਹਿੰਦਾ ਪਤਪਾਲ ਦੇ ਮੰਮੀ ਡੈਡੀ ਨੂੰ ਵੀ ਇਹਨਾਂ ਖੱਤਾਂ ਨੂੰ ਸੰਭਲੋ ਨਹੀਂ ਤੇ ਕੰਮ ਤੁਹਾਡਾ ਦਿਨੋਂ ਦਿਨ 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 ਵਧਦਾ ਹੀ ਜਾਣਾ ਹੈ ਤੇ ਆ ਜਿਹੜੇ ਸਾਲੇ ਨਕਲੀ ਫੇਕ ਆ ਪੇਜ ਬਣਾ ਬਣਾ ਕੇ ਸ਼ਵਾਰਾ ਲਾਉਂਦੇ ਨਾ ਪੁੱਤ ਜਦੋਂ ਮਰਜ਼ੀ ਛੱਡ ਜਿਓ ਕੋਈ ਨਹੀਂ ਰੱਖ ਲਾਂਗੇ ਜਿਹੜੇ 13 ਬੰਦੇ ਨਾ ਇਹ ਰੱਖ ਲੈਣਗੇ ਕੋਈ ਗੱਲ ਨਹੀਂ ਪਿਛਲੇ ਸਮਿਆਂ 'ਚ ਵੀ ਉਹ ਰੱਖਦੇ ਹੀ ਰਹਿ ਰਾਜੇ ਫਿਰ ਕੀ ਆ ਪੰਜ ਪੰਜ 6 6 ਰਾਣੀਆਂ ਰੱਖਦੇ ਰੇ ਇਹ ਰੱਖ ਲਾਂਗੇ ਤੂੰ ਜੇ ਵਾਰ-ਵਾਰ ਸ਼ਵਾਰਾ ਲਾਉਣ ਤੋਂ ਨਹੀਂ ਬਾਝੋਂਦੇ ਤੇ ਠੀਕ ਆ ਬਾਕੀ ਬਈ ਮਾਰਨਾ ਮੂਰਨਾ ਤੇ ਬਾਹਰ ਆ ਕੇ ਮਾਰ ਦਿਓ ਕੋਈ ਗੱਲ ਨਹੀਂ ਆ ਵੇਖੋ ਬਈ ਜੇਲ੍ਹ ਚੋਂ ਕਦੋਂ ਕਿੰਨੇ ਵਾਰ ਹੋਣਾ ਇਹਦੇ ਮਾਰਾ ਜਾਣਦਾ ਠੀਕ ਆ ਸਾਨੂੰ ਉਹਦਾ ਕੋਈ ਪਤਾ ਨਹੀਂ ਆ ਤੇ ਬਾਕੀ ਕੋਈ ਗੱਲ ਨਹੀਂ ਜੇ ਸੱਚਾ ਤੇ ਕੋਈ ਗੱਲ ਨਹੀਂ ਮਾਰਨੀ ਆਪੇ ਕਿਰਪਾ ਕਰਦਣੀ ਆਂ ਕਹਿੰਦਾ ਗੁਰਬਿੰਦਰ ਬਾਬੇ ਨੂੰ ਜੇਲ੍ਹ ਚੋਂ ਬਾਹਰ ਕਢਾਓ ਦਾ ਕੋਈ ਕਸੂਰ ਨਹੀਂ ਆ ਔਰ ਭਰਾਵਾ ਅਸੀਂ ਤੇ ਕਦੀ ਉਹਨੂੰ ਮਿਲੇ ਵੀ ਨਹੀਂ ਆ ਤੇ ਸਾਨੂੰ ਹੁਣ ਕਿਪ ਤੱਕ ਕਸੂਰ ਕਨੇ ਕਸੂਰ ਕੋਈ ਗੱਲ ਨਹੀਂ ਪਤਾ ਕਰ ਲੈਨੇ ਆ ਬਿਲਕੁਲ ਬਿਲਕੁਲ ਬਈ ਅੰਮ੍ਰਿਤਪਾਲ ਦਾ ਟੱਬਰ ਸਾਹਿਬ ਨੂੰ ਤੇ ਚੰਗੀ ਗੱਲ ਖਾਚਾਂ ਨੂੰ ਜੇ ਨਾ ਸੰਭੂਗਾ ਤੇ ਫਿਰ ਕੰਮ ਉਖਾਣਾ ਜੇ ਅਹੀਂ ਕੋਈ ਕੈਦ ਦਾ ਵਿਰੋਧੀ ਨਹੀਂ ਹੈਗੇ ਸਾਨੂੰ ਨਾਮਜਬੂਰ ਕਰੋ ਆ ਬਿਲਕੁਲ ਬਿਲਕੁਲ ਦਵਾਦੀ ਸਾਹਿਬ ਇਹ ਕੇਵਲ ਨਾ ਜਿੱਦਾਂ ਕਹੇਦਾ ਖੱਲਾਂ ਹੀ ਪਾਈਆਂ ਇਹਨਾਂ ਨੇ ਅੰਤਰ-ਸਰਕਾਰੀ ਟੌਟੀਆ ਹੈ ਸਾਨੂੰ ਟੌਟ ਦੱਸਦੇ ਪਏ ਹੈ ਸਰਕਾਰੀ ਟੌਟ ਇਹ ਆ ਪੰਜਾਬ ਦੇ ਵਿੱਚ ਕਿੰਨੇ ਨੌਜਵਾਨ ਜਿਹੜੇ ਖਾਲਿਸਤਾਨ ਦੇ ਸਮਰਥਕ ਆ ਉਹਨਾਂ ਦੀਆਂ ਲਿਸਟਾਂ ਬਣਾ ਕੇ ਉਹਨਾਂ ਦਾ ਤੂ ਆੜਾਉਣ ਵਾਸਤੇ ਇਹ ਲੱਗਿਆ ਹੋਰ ਖੁਸ਼ ਨਹੀਂ ਲੱਗਾ ਠੀਕ ਆ ਇਹ ਸਾਰਾ ਕੋਈ ਲਿਸਟ ਬਣਾ ਕੇ ਦੇ ਰਿਹਾ ਆ ਵੇਖ ਲਿਓ ਹੁਣ ਜੂਨ ਮਹੀਨੇ ਦੇ ਵਿੱਚ ਜਿਹੜੇ ਮੁੰਡਿਆਂ ਨੇ ਜ਼ਿਆਦਾ ਖਾਲਿਸਤਾਨ ਦਾ ਪ੍ਰਚਾਰ ਕਰਨਾ ਉਹਨਾਂ ਜੂਨ ਨੰਗਰ ਦੀ ਧੇਰ ਹੋਣੀ ਆ ਨਾਲ ਹੀ ਉਸ ਨੂੰ ਝਪਟ ਮਾਰ ਲੈਣੀ ਆ ਠੀਕ ਆ ਤੇ ਬਾਬਾ ਜੀ ਅਸੀਂ ਕੋ ਚੌਂਦਰੀ ਨਹੀਂ ਇਦਾਂ ਦਾ ਕਿਸੇ ਬੱਚੇ ਦਾ ਨੁਕਸਾਨ ਹੋਵੇ ਠੀਕ ਆ ਸਮੇਂ ਅਨੁਸਾਰ ਹੀ ਸਭ ਕੁਝ ਬਣਦਾ ਹੁੰਦਾ ਜੋ ਮਾਰਨ ਲਿਖਿਆ ਉਹ ਹੋ ਕੇ ਰਹਿਣਾ ਬਾਕੀ ਜੇ ਸਾਡਾ ਲਿਖਿਆ ਮਰਨਾ ਤੇ ਅਸੀਂ ਮਰਾਂਗੇ ਪਰ ਜੇ ਤੁਸੀਂ ਭਈਏ ਬੁਈਏ ਭੇਜ ਕੇ ਦਾਵੀਆਂ ਤੇ ਮਰਾਦੋ ਤੇ ਗੱਲ ਸਵਾਦ ਨਹੀਂ ਨਾ ਬਣਦਾ ਮਰਦ ਦੇ ਬੱਚੇ ਦੇ ਕੇ ਛੀਨੀ ਦੇ ਪੁੱਤ ਜੇ ਤੇ ਪੰਜਾਬ ਆ ਕੇ ਸਾਨੂੰ ਦੱਸਿਓ ਵੀ ਅਸੀਂ ਪੰਜਾਬ ਆ ਗਏ ਆ ਅਸੀਂ ਤੁਹਾਨੂੰ ਮਾਰਨਾ ਵਾ ਅਸੀਂ 13 ਦੇ ਤੇਰਾ ਇੱਕੋ ਜਗ੍ਹਾ ਇਕੱਠੇ ਹੋ ਜਾਾਂਗੇ ਤੁਹਾਨੂੰ ਐ ਲੱਭਣ ਦੀ ਲੋੜ ਨਹੀਂ ਪੈਂਦੀ ਅਸੀਂ ਸਾਰਿਆਂ ਨੂੰ ਮੈਂ ਬੇਨਤੀ ਕਰ ਦਉ ਵੀ ਇੱਕੇ ਜਗ੍ਹਾ ਇਕੱਠੇ ਹੋ ਜਿਓ ਤੇ ਇਹਨਾਂ ਦਾ ਮਰਨ ਦਾ ਮਾਰਨ ਦਾ ਸਾਨੂੰ ਚਾਹ ਪੂਰਾ ਹੋ ਜੇ ਪੰਜਾਬ ਦੇ ਐਸਐਸਪੀ ਸਾਹਿਬ ਡੀਜੀਪੀ ਸਾਹਿਬ ਨੂੰ ਮੈਂ ਸਾਰਿਆਂ ਨੂੰ ਕਹਿਣਾ ਅੰਮ੍ਰਿਤਸਰ ਐਸਐਸਪੀ ਸਾਹਿਬ ਨੂੰ ਕਹਿਣਾ ਵੀ ਵੇਖ ਲਓ ਹੁਣ ਤੁਸੀਂ ਐਸਐਸਪੀ ਦੇ ਐਸਐਸਪੀ ਸਾਹਿਬ ਨੂੰ ਮੈਂ ਜਾ ਕੇ ਮਿਲਣਾ ਪਿਆ ਤੇ ਮਿਲੂੰਗਾ ਪੀ ਜੜੀਆਂ ਅਮਰਤਪਾਲ ਦੀਆਂ ਜਿਹੜੀਆਂ ਭੇਡਾ ਜਿਹੜੀਆਂ ਬਾਹਰ ਬੈਠੀਆਂ ਸਾਡੇ ਬੱਚੇ ਮਾਰਨੀਆਂ ਧਮਕੀਆਂ ਦੇ ਰੀਆਂ ਸਾਡੇ ਕੋਲ ਰਿਕਾਰਡਿੰਗਾਂ ਤੱਕ ਪਈਆਂ ਵਾ ਸਾਡੇ ਕੋਲ ਇਹਨਾਂ ਦੀਆਂ ਚੈਟਾਂਾਂ ਤੱਕ ਪਈਆਂ ਸਾਡੇ ਕੋਲ ਨੰਬਰ ਪਏ ਆ ਤੇ ਭਲਕੇ ਨਾ ਕਿਓ ਵੀ ਬਈ ਕੰਮ ਮਾੜਾ ਕੀਤਾ ਸਾਡੇ ਟੱਬਰ ਚੁਕੇ ਗਏ ਸਾਡੇ ਪਰਿਵਾਰ ਚੁਕੇ ਗਏ ਬਈ ਸਾਡੇ ਟੱਬਰਾਂ ਤੱਕ ਆਓਗੇ ਤੇ ਫਿਰ ਔਖਾ ਹੀ ਹੋਣਾ ਕੰਮ ਠੀਕ ਆ ਸਰਕਾਰੀ ਬਣੇ ਨਹੀਂ ਐ ਮਜਬੂਰ ਨਾ ਕਰਿਓ ਠੀਕ ਆ ਤੇ ਨਾ ਅਸੀਂ ਚਾਹੁੰਦੇ ਆ ਪੰਜਾਬ ਦੇ ਵਿੱਚ ਗੰਦ ਪਵੇ ਤਗ ਨਾ ਗੰਦ ਪੈਣ ਦੇਣਾ ਜੇ ਨਾ ਕਿਸ ਨੂੰ ਮਾੜਾ ਹੀ ਕਹਿੰਦੇ ਆ ਨਾ ਸਾਨੂੰ ਕੋਈ ਮਾੜਾ ਕਹਵੇ ਬਾਕੀ ਬਈ ਤੁਹਾਡੀ ਮਰਜ਼ੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ